Gippy Grewal ਦੀ ਆਉਣ ਵਾਲੀ ਫਿਲਮ ਹੈ shinda shinda no papa, ਜਿਸ ਦੇ ਵਿੱਚ ਬੱਚਿਆਂ ਨੂੰ ਕੁੱਟਣ ਦੇ ਮੁੱਦੇ ਦੇ ਉੱਤੇ ਗੱਲਬਾਤ ਹੋ ਰਹੀ ਹੈ ਤੇ ਉਸ ਦੇ ਉੱਤੇ ਹੀ ਉਸ ਕੰਟੈਂਟ ਨੂੰ ਬਣਾਇਆ ਗਿਆ ਹੈ। ਰੀਸੈਂਟਲੀ ਗਿੱਪੀ ਨੇ ਦੱਸਿਆ ਕਿ ਬੱਚਿਆਂ ਨੂੰ ਕੁੱਟਣਾ ਸਹੀ ਹੈ ਜਾਂ ਫਿਰ ਨਹੀਂ, ਜਾਂ ਫਿਰ ਕੁੱਟ ਕੇ ਸਮਝਾਉਣ ਦੇ ਉੱਤੇ ਵੀ ਗਿੱਪੀ ਨੇ ਟਿੱਪਣੀ ਕੀਤੀ।
ਭਾਜੀ, ਮੈਂ ਤਾਂ ਚਾਹੁੰਦਾ ਕਿ ਜੀ ਛਿੰਦੇ ਹੋਣੀ ਜੋ ਕੰਮ ਵੀ ਕਰਨ, ਉਹ ਆਪਣੀ ਜਿਹੜਾ ਜਿਹੜਾ ਉਹਨਾਂ ਦਾ ਦਿਲ ਕਰਦਾ ਉਹ ਕਰਨ। ਮੇਰੇ 'ਚ ਉਹਨਾਂ, ਮੈਂ ਕੀ ਚਾਹੁੰਦਾ ਕਿ ਵੀ ਮੇਰੇ 'ਚ ਉਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਉਹਨਾਂ ਦੇ ਵਿੱਚ ਹੋਵੇ, ਤਾਂ ਮੈਂ ਕਹਿੰਦਾ ਵੀ ਜਿਹੜਾ ਕੰਮ ਵੀ ਕਰਨ ਤਾਂ ਬੜੀ ਇਮਾਨਦਾਰੀ ਨਾਲ ਕਰਨ, ਓਨੈਸਟੀ ਨਾਲ ਕਰਨ। ਕਿਉਂਕਿ ਮੈਂ ਛਿੰਦੇ ਨੂੰ ਹਾਲੇ ਪੁੱਛੋ ਵੀ ਤੂੰ ਕੀ ਬਣਨਾ ਚਾਹੁੰਦਾ, ਤਾਂ ਉਹ ਕਹਿੰਦਾ ਮੈਂ ਪਲੇਅਰ ਬਣਨਾ ਵਾ, ਬਾਸਕਟਬਾਲ ਖੇਡਣੀ ਆ। ਤੇ ਮੇਰਾ ਵੀ ਦਿਲ ਕਰਦਾ ਕਿ ਜੋ ਉਹ ਚਾਹੁੰਦਾ ਉਹ ਉਹੀ ਬਣੇ, ਹੈ ਨਾ। ਸੋ ਉਹ ਐਕਟਿੰਗ ਨੂੰ ਲਾਈਕ ਕਰਦਾ ਵਾ, ਐਕਟਿੰਗ ਉਹਨੂੰ ਵਧੀਆ ਲੱਗਦੀ ਆ, ਬਟ ਜੇ ਉਹਨੂੰ ਪੁੱਛੋ ਵੀ ਤੇਰੀ ਫਸਟ ਚੁਆਇਸ ਕੀ ਆ, ਤਾਂ ਉਹ ਕਹਿੰਦਾ ਮੈਂ ਪਲੇਅਰ ਬਣਨਾ, ਹੈ ਨਾ। ਸੋ ਮੈਨੂੰ ਇੱਕ ਪ੍ਰੋਬਲਮ ਹਮੇਸ਼ਾ ਰਹਿੰਦੀ ਆ, ਖਾਸ ਕਰਕੇ ਮੈਂ ਕਹਿਣਾ ਹੁੰਦਾ ਕਿ ਇੱਥੇ ਇਹ ਆਪਾਂ ਜਿਸ ਦੇਸ਼ ਦੇ ਵਿੱਚ ਹੈਗੇ ਆ, ਜਿੱਥੇ ਆਪਾਂ ਪੜ੍ਹੇ ਆ ਤੇ ਜਿਹੜੇ ਆਪਾਂ ਨੂੰ ਪੜ੍ਹਾਉਂਦੇ ਆ ਜਾਂ ਆਪਣੇ ਪੇਰੈਂਟਸ ਆ ਜਾਂ ਆਪਣੇ ਟੀਚਰ ਆ, ਆਪਾਂ ਹਮੇਸ਼ਾ ਸਾਰੇ ਜਾਣੇ ਸਾਰਾ ਜ਼ੋਰ ਬੱਚੇ ਨੂੰ ਸਮਝਾਉਣ 'ਤੇ ਲਾਉਂਦੇ ਆ। ਮੈਨੂੰ ਲੱਗਦਾ ਜੇ ਥੋੜ੍ਹਾ ਜਿਹਾ ਜ਼ੋਰ ਆਪਾਂ ਉਹਨਾਂ ਨੂੰ ਸਮਝਣ 'ਤੇ ਲਾਈਏ ਤਾਂ ਬਹੁਤ ਚੀਜ਼ਾਂ ਦਾ ਹੱਲ ਈਜ਼ੀ ਨਿਕਲ ਸਕਦਾ ਵਾ। ਸੋ ਆਪਾਂ ਉਹਨਾਂ ਨੂੰ ਸਮਝਦੇ ਨਹੀਂ ਗੇ ਕਿ ਉਹ ਕੀ ਚਾਹੁੰਦੇ ਨੇ, ਹੈ ਨਾ। ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਦੇ ਪੇਰੈਂਟਸ, ਕਿਉਂਕਿ ਪੇਰੈਂਟਸ ਜੇ ਕਿਸੇ ਨੂੰ ਬੱਚੇ ਨੂੰ ਕੁੱਟਦੇ ਆ, ਮਾਰਦੇ ਆ, ਕੁਛ ਵੀ ਕਰਦੇ ਆ, ਤਾਂ ਉਹ ਬੱਚੇ ਦੇ ਫਿਊਚਰ ਲਈ ਹੀ ਕਰਦੇ ਆ, ਬੱਚੇ ਲਈ ਹੀ ਕਰਦੇ ਆ, ਹੈ ਨਾ। ਬਟ ਆਪਾਂ ਨੂੰ ਇੱਕ ਬੱਚੇ ਦਾ ਪੁਆਇੰਟ ਆਫ View ਦੇਖਣਾ ਜ਼ਰੂਰ ਚਾਹੀਦਾ ਕਿ ਯਾਰ ਕੀ ਇਸ ਤਰ੍ਹਾਂ ਦੀ ਗੱਲ ਆ, ਹੈ ਨਾ। ਤੇ ਉਹ ਜ਼ਰੂਰੀ ਆ ਮੈਨੂੰ ਲੱਗਦਾ ਸਾਰਿਆਂ ਦੇ ਲਈ। ਬਾਕੀ ਮੈਂ ਕੋਸ਼ਿਸ਼ ਕਰੂੰਗਾ ਕਿ ਜੋ ਮੇਰੇ ਬੱਚੇ ਬਣਨਾ ਚਾਹੁੰਦੇ ਆ, ਮੈਂ ਉਹਨਾਂ ਦੀ ਸਪੋਰਟ ਕਰ ਸਕਾਂ, ਉਹਨਾਂ ਨੂੰ ਹੈਲਪ ਕਰ ਸਕਾਂ। Thank you.
ਜੀ ਗਿੱਪੀ ਵੀਰੇ, ਇੱਧਰ ਹੀ ਸਵਾਲ ਹੈ।
ਜੀ ਭਾਜੀ।
ਮੋਸਟਲੀ ਕੀ ਹੁੰਦਾ ਕਿ ਪੰਜਾਬ ਦੀ ਆਪਾਂ ਹੁਣ ਗੱਲ ਕਰਦੇ ਹਾਂ, ਆਪਾਂ ਪੂਰੇ ਹਿੰਦੁਸਤਾਨ ਦੀ ਗੱਲ ਨਹੀਂ ਕਰਦੇ, ਪਰ ਬਹੁਤੇ ਜਿਹੜੇ ਢੀਠ ਜਵਾਕ ਨੇ ਉਹ ਜੁੱਤੀਆਂ ਬਿਨਾਂ ਲੋਟ ਹੀ ਨਹੀਂ ਆਉਂਦੇ, ਉਹਦਾ ਕੀ ਕਰਾਂਗੇ ਫਿਰ ਆਪਾਂ?
ਉਹ ਕੁੱਟੋ।
ਜਿਹੜੇ ਹੁਣ ਜਿਹੜੇ ਤਿੰਨ ਤਿੰਨ ਦਿਨ ਨਹਾਉਂਦੇ ਨਹੀਂ, ਹੁੰਦਾ ਕੀ ਹੈ ਪਿੰਡਾਂ 'ਚ ਕੀ ਹੁੰਦਾ ਜੀ, ਜਵਾਕ ਨਹਾਉਂਦਾ ਨਹੀਂ, ਉਹਨੂੰ ਜੂੰਡਾਂ ਤੋਂ ਫੜ ਕੇ, ਜੂੜ ਤੋਂ ਫੜ ਕੇ ਨਲਕੇ ਨਾਲ ਬੰਨਿਆ ਜਾਂਦਾ।
ਮੈਂ ਤਾਂ ਨਹੀਂ ਕਹਿ ਰਿਹਾ।
ਸਾਡੇ ਨਾਲ ਸਾਡੀ ਮਾਂ ਕਰਦੀ ਰਹੀ ਹੈ।
ਭਾਜੀ ਮੈਂ ਨਾ, ਸੌਰੀ, ਮੈਂ ਵਿੱਚ ਗੱਲ ਟੋਕ ਰਿਹਾ ਤੁਹਾਡੀ। ਮੈਂ ਤੁਹਾਨੂੰ ਪਹਿਲਾਂ ਇੱਕ ਗੱਲ ਵਿੱਚ ਕਹਿ ਕੇ ਹਟਿਆ ਵੀ ਪੰਜਾਬੀ ਜਿੱਥੇ ਮਰਜ਼ੀ ਚਲੇ ਜੇ, ਉਹ 'ਚੋਂ ਪੰਜਾਬ ਨਹੀਂ ਨਿਕਲਦਾ। ਤੁਸੀਂ ਕਹਿੰਦੇ ਹੋ ਇੱਥੇ ਬਹੁਤੇ ਜਵਾਕ, ਇੱਥੇ ਦਾ ਕੀ ਮਤਲਬ? ਜਿਹੜੇ ਪੰਜਾਬੀ ਜਵਾਕ ਉੱਥੇ ਬੈਠੇ ਨੇ, ਕੱਲ੍ਹ ਪਰਸੋਂ ਕਿਸੇ ਨੇ ਇੰਟਰਵਿਊ ਦੇ ਵਿੱਚ ਮੈਨੂੰ ਤੇ ਛਿੰਦੇ ਨੂੰ ਪੁੱਛ ਲਿਆ, ਕਹਿੰਦੇ ਤੁਸੀਂ ਆਹ ਦੱਸਣਾ ਵੀ ਤੁਹਾਡੇ ਘਰ 'ਚ ਆਹ ਕੌਣ ਕਰਦਾ, ਆਹ ਕੌਣ ਕਰਦਾ। ਉਹ ਕਹਿੰਦਾ ਜਿਹੜਾ ਤਿੰਨ ਤਿੰਨ ਦਿਨ ਨਹਾਉਂਦਾ ਨਹੀਂ। ਛਿੰਦੇ ਨੇ ਪਰਚੀ ਉਪਾੜਤੀ, ਉਹ ਤੇ ਪਰਚੀ ਤੇ ਲਿਖਿਆ ਸੀ, ਕਹਿੰਦਾ ਊਂ ਇਹਦਾ ਸਵਾਲ ਨਹੀਂ ਆਉਣਾ। ਮੈਂ ਕਿਹਾ ਦੱਸ ਹੁਣ ਕੌਣ ਨਹੀਂ ਨਹਾਉਂਦਾ। ਸੋ ਜਵਾਕ ਸਾਰੇ ਹੀ ਇਦਾਂ ਕਰਦੇ ਆ ਭਾਜੀ, ਆਪਾਂ ਵੀ ਇਦਾਂ ਹੀ ਕੀਤਾ। ਔਰ ਮੈਨੂੰ ਇਦਾਂ ਲੱਗਦਾ ਜਿਹੜੇ ਜਵਾਕਾਂ ਨੇ ਇਦਾਂ ਕੀਤਾ ਹੀ ਨਹੀਂ ਬਚਪਨ 'ਚ, ਉਹਨਾਂ ਦਾ ਕੋਈ ਬਚਪਨ ਨਹੀਂ ਹੈਗਾ।
ਬੱਚੇ ਨੂੰ ਬੱਚਿਆਂ ਵਾਂਗੂ ਹੀ ਰਹਿਣ ਦੇਣਾ ਚਾਹੀਦਾ। ਲਿਬੜਨਾ ਉਹਨਾਂ ਨੇ, ਇਲਤਾਂ ਕਰਨੀਆਂ ਉਹਨਾਂ ਨੇ, ਸ਼ਰਾਰਤਾਂ ਕਰਨੀਆਂ ਉਹਨਾਂ ਨੇ, ਉਹਨਾਂ ਨੂੰ ਗਾਲਾਂ ਪੈਣੀਆਂ, ਕੁੱਟ ਪੈਣੀਆਂ, ਉਹ ਇੱਕ ਚੀਜ਼ਾਂ ਨੇ। ਸੋ ਮੈਂ ਕਹਿੰਦਾ ਕਈ ਵਾਰੀ ਕੀ ਆ, ਕਈ ਪੇਰੈਂਟਸ ਬਹੁਤ ਕੁੱਟਦੇ ਆ ਬੱਚਿਆਂ ਨੂੰ, ਬਹੁਤ ਕੁੱਟਦੇ ਆ। ਜਿਵੇਂ ਅਸੀਂ ਫਿਲਮ 'ਚ ਦਿਖਾਇਆ, ਕਈ ਸਾਡੇ ਵੀ, ਮੇਰੇ ਵੀ ਕਜ਼ਨਸ ਕਈ ਇੱਦਾਂ ਸੀਗੇ, ਸਾਡੇ ਇੱਕ ਦੋ ਤਾਇਆਂ ਚਾਚਿਆਂ ਦੀ ਨੇਚਰ ਇੱਦਾਂ ਦੀ ਸੀ ਵੀ ਉਹ ਮਿੰਟ 'ਚ ਹੀ ਕਿਸੇ ਗੱਲ ਦੇ ਉੱਤੇ ਵੀ ਗੁੱਸਾ ਕਿਸੇ ਦਾ ਕਿਸੇ 'ਤੇ ਥਾੜ ਥਾੜ ਕੱਢ ਦਿੰਦੇ ਸੀ, ਹੈ ਨਾ। ਉਹ ਕਿਤੇ ਕਿਤੇ ਜ਼ਿਆਦਾ ਆ, ਬਟ ਇਹ ਨਹੀਂ ਹੈ, ਹਰ ਪੇਰੈਂਟਸ ਦਾ ਆਪਣਾ ਆਪਣਾ ਤਰੀਕਾ ਹੈ। ਔਰ ਫਿਲਮ ਆ ਜਿਹੜੀ, ਫਿਲਮ ਇੱਕ ਪੁਆਇੰਟ ਆਫ View ਦਿਖਾਉਂਦੀ ਆ ਬੱਚਿਆਂ ਦਾ ਤੇ ਮਾਂ-ਬਾਪ ਦਾ। ਫਿਲਮ ਇਹ ਨਹੀਂ ਕਹਿੰਦੀ ਕਿ ਤੁਸੀਂ ਬੱਚਿਆਂ ਨੂੰ ਇੱਦਾਂ ਪਾਲੋ, ਜਾਂ ਬੱਚਿਆਂ ਨੂੰ ਇਹ ਨਹੀਂ ਕਹਿੰਦੀ ਵੀ ਤੁਸੀਂ ਤੁਹਾਡਾ ਬਾਪੂ ਤੁਹਾਨੂੰ ਐਂ ਕਰਦਾ, ਤੁਸੀਂ ਥਾਣੇ ਕੰਪਲੇਂਟ ਲਿਖਾ ਦਿਓ। ਉਹ ਅਲੱਗ-ਅਲੱਗ ਪੁਆਇੰਟ ਆਫ View ਨੇ ਸਾਰਿਆਂ ਦੇ, ਜਿਹਦੇ ਨਾਲ ਮੈਨੂੰ ਇਹ ਲੱਗਦਾ ਕਿ ਬੱਚੇ ਵੀ ਇਹ ਗੱਲ ਸਮਝਣਗੇ ਜੇ ਸਾਡੇ ਪੇਰੈਂਟਸ ਸਾਨੂੰ ਡਾਂਟਦੇ ਨੇ ਤਾਂ ਉਹ ਕਿਉਂ ਡਾਂਟਦੇ ਨੇ। ਸੋ ਦੋਨਾਂ ਦੀ ਚੀਜ਼ ਦਿਖਾਈ ਆ ਜੀ ਭਾਜੀ।